ਮੇਰੇ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਆਪਣੇ ਮੰਤਰੀ ਮੰਡਲ 'ਚ ਲਿਆ ਤੇ ਮੈਨੂੰ ਕਿਹਾ ਕਿ ਹੁਣ ਸਰਕਾਰੀ ਸਕੂਲ ਠੀਕ ਕਰਨੇ, ਤੂੰ ਸਿੱਖਿਆ ਦਾ ਵਿਭਾਗ ਸਾਂਭਣਾ। ਯਕੀਨ ਮੰਨਿਓ ਜੀ, ਜੋ ਮਿਲਿਆ ਵਿਰਾਸਤ 'ਚ, ਨਾ ਸਰਕਾਰੀ ਸਕੂਲਾਂ 'ਚ ਚਾਰ ਦੀਵਾਰੀ ਸੀ, ਨਾ ਬਾਥਰੂਮ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ, ਸਿਕਿਉਰਿਟੀ ਗਾਰਡ, ਬੱਸਾਂ, ਵਿਦੇਸ਼ ਟ੍ਰੇਨਿੰਗ, ਇਹ ਤਾਂ ਭੁੱਲ ਹੀ ਜਾਓ। ਕੋਈ ਸਿੱਖਿਆ ਮੰਤਰੀ ਨਹੀਂ ਬਣਨਾ ਚਾਹੁੰਦਾ ਸੀ। ਕੰਡਿਆਂ ਦਾ ਤਾਜ ਸੀ, ਬੱਚਿਆਂ ਦੀ ਤਾਂ ਕਦੀ ਗੱਲ ਹੀ ਨਹੀਂ ਹੁੰਦੀ ਸੀ। ਮੈਂ ਜੀ ਪਿਛਲੇ 3 ਸਾਲ ਦਿਨ ਰਾਤ ਇੱਕ ਕੀਤਾ, ਜਿੱਥੇ ਆਪਣੀ ਇਸ ਧਰਤੀ, ਆਪਣੇ ਹਲਕੇ ਦੇ ਲੋਕਾਂ 'ਚ ਸਾਰਾ ਵਿਚਰਿਆ, ਉੱਥੇ Punjab ਦਾ ਕੋਈ ਜ਼ਿਲ੍ਹਾ ਨਹੀਂ ਛੱਡਿਆ, Punjab ਦਾ ਕੋਈ ਵਿਧਾਨ ਸਭਾ ਹਲਕਾ ਨਹੀਂ ਛੱਡਿਆ। ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਅਜਨਾਲਾ, ਖੇਮਕਰਨ, ਗੁਰਦਾਸਪੁਰ, ਪਠਾਨਕੋਟ, ਰਾਜਾ ਸਾਂਸੀ, ਸਭ ਜਗ੍ਹਾ ਜਾ ਜਾ ਕੇ ਸਰਕਾਰੀ ਸਕੂਲ ਦੇਖੇ ਤੇ ਇੱਕ ਜਨੂਨ ਦੇ ਨਾਲ ਕੰਮ ਕੀਤਾ। ਅੱਜ ਜੋ Punjab ਦੇ ਵਿੱਚ ਇਹ ਤਿਉਹਾਰ ਹੋਇਆ, ਇਹ ਤੁਹਾਡੇ ਪੁੱਤ, ਤੁਹਾਡੇ ਭਰਾ ਦੀ ਮਿਹਨਤ ਹੈ ਪਿਛਲੇ 3 ਸਾਲਾਂ ਦੀ। ਅੱਜ Punjab ਦੇ ਵਿੱਚ ਸਿਰਫ ਅੱਜ ਦੇ ਰੋਜ਼ 350 ਸਕੂਲਾਂ 'ਚ ਉਦਘਾਟਨ ਹੋਇਆ। ਹਰ ਵਿਧਾਇਕ, ਹਰ ਐਮਐਲਏ ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ, ਸਾਡੇ ਮੇਅਰ, ਡਿਪਟੀ ਮੇਅਰ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਤੇ ਸਾਡੇ ਮੁੱਖ ਮੰਤਰੀ ਸਾਹਿਬਾਨ ਵੀ ਕਿਸੇ ਨਾ ਕਿਸੇ ਸਕੂਲ 'ਚ। ਤੇ ਪੂਰੀ ਵਿਰੋਧੀਆਂ ਨੂੰ ਤਕਲੀਫ ਹੈ, ਬਹੁਤ ਪਰੇਸ਼ਾਨ ਨੇ। ਪਰੇਸ਼ਾਨ ਪਤਾ ਕਿਉਂ ਨੇ? ਆਪ ਦੇ ਬੱਚੇ ਪੜ੍ਹਦੇ ਆ ਮਹਿੰਗੇ ਸਕੂਲਾਂ 'ਚ, ਮਹਿੰਗੇ ਸਕੂਲ, ਵੱਡੀਆਂ ਗੱਡੀਆਂ, ਲੰਬੀਆਂ ਗੱਡੀਆਂ ਉਹਨਾਂ ਨੂੰ ਛੱਡਣ ਜਾਂਦੀਆਂ ਨੇ। ਹੁਣ ਉਹ ਕਹਿੰਦੇ ਕਿ ਸਰਕਾਰੀ ਸਕੂਲਾਂ ਦੀ ਗੱਲ ਕਿਉਂ ਹੋਣ ਲੱਗ ਪਈ? ਮੇਰਾ ਮਕਸਦ ਸਿਰਫ ਇੰਨਾ ਹੈ ਕਿ ਸਿੱਖਿਆ ਜ਼ਿੰਦਗੀ ਜ਼ਿੰਦਾਬਾਦ ਹੋਣੀ ਚਾਹੀਦੀ ਹੈ। ਅੱਜ ਅਸੀਂ ਆਪਣੇ ਟੀਚਰਸ ਨੂੰ ਕਿਹਾ, ਕਹਿੰਦੇ ਨਹੀਂ ਨਹੀਂ, ਇਹ ਕੀ ਕਰ ਰਹੇ ਆ? ਮੈਂ ਆਪਣੇ ਟੀਚਰਸ ਨੂੰ ਕਿਹਾ, ਮੈਂ ਕਿਹਾ ਕੰਮ ਹੋਏ ਆ, ਆਪਣੀ ਆਪਣੀ ਫੇਸਬੁੱਕ ਤੇ ਪਾਓ। ਕਹਿੰਦੇ ਆਹ ਕੀ ਕਰਵਾ ਰਹੇ? ਕਿਉਂ? ਅਗਰ ਪ੍ਰਾਈਵੇਟ ਸਕੂਲ ਵਾਲੇ ਐਡ ਕਰ ਸਕਦੇ ਆ ਤਾਂ ਸਰਕਾਰੀ ਸਕੂਲ ਵਾਲੇ ਕਿਉਂ ਨਹੀਂ ਕਰ ਸਕਦੇ? ਕਹਿੰਦੇ ਜੀ ਇੰਨੇ ਨੀਂਹ ਪੱਥਰ ਰੱਖੇ ਗਏ ਆ, ਇੰਨੇ ਉਦਘਾਟਨ ਹੋਣਗੇ। ਉਦਘਾਟਨ ਤਾਂ ਹੋ ਰਿਹਾ ਜੇ ਕੰਮ ਹੋਇਆ ਹੈ। ਮੇਰਾ ਸਵੇਰ ਦਾ ਪੰਜਵਾਂ ਸਕੂਲ ਹੈ, ਇਸ ਤੋਂ ਬਾਅਦ ਮੈਂ ਹੁਣ ਰੋਪੜ ਹਲਕੇ 'ਚ ਜਾਣਾ, ਚਮੋਲੀ ਵਸੇ ਇੱਥੇ ਵੀ ਹਰ ਜਗ੍ਹਾ ਕੰਮ ਹੋਇਆ। ਤੇ ਮੈਂ ਉੱਥੇ ਜਾ ਕੇ ਹਰ ਫੰਕਸ਼ਨ 'ਚ ਪੂਰੇ ਜਿਹੜੇ ਪੰਡਾਲ ਦੇ ਵਿੱਚ ਜਿੰਨੇ ਵੀ ਲੋਕ ਬੈਠੇ ਉਹਨਾਂ ਨੂੰ ਪੁੱਛਦਾ ਸੀ ਵੀ ਹਾਂ ਕੰਮ ਹੋਇਆ ਪਿੰਡ, ਜਿਹੜੇ ਪਿੰਡ ਗਿਆ ਉਹ ਕਹਿੰਦੇ ਜੀ ਹਾਂ ਹੋਇਆ। ਹੁਣ ਤੁਹਾਨੂੰ ਪੁੱਛ ਰਹੇ ਹਾਂ, ਇਹ ਮੇਰਾ ਆਪਣਾ ਹਲਕਾ ਹੈ, ਸਰਸਾ ਨੰਗਲ ਦੀ ਸਾਰੀ ਪੰਚਾਇਤ ਬੈਠੀ ਹੈ, ਸਰਪੰਚ ਸਾਹਿਬ ਬੈਠੇ, ਸਾਰੇ ਮੋਹਤਬਰ ਬੈਠੇ ਹੈ। 20 ਲੱਖ ਰੁਪਏ ਦੀ ਚਾਰ ਦੀਵਾਰੀ ਬਣੀ ਹੈ, ਕਦੀ ਸੋਚ ਵੀ ਨਹੀਂ ਸਕਦੇ ਸੀ। ਹੋਇਆ ਜੀ ਕਿ ਕੰਮ ਨਹੀਂ ਹੋਇਆ? ਹੱਥ ਖੜਾ ਕਰਕੇ ਦੱਸੋ ਸਰਸਾ ਨੰਗਲ। ਮੇਰਾ ਕਿ ਮੇਰੇ ਕਰਕੇ ਪਾਰਟੀ ਦੇ ਆਹੋ, ਦੁਬਾਰਾ ਖੜੇ ਕਰੋ, ਦੁਬਾਰਾ ਕਰੋ। ਨਹੀਂ, ਜੇ ਕੰਮ ਹੋਇਆ ਤਾਂ ਹੱਥ ਖੜਾ ਕਰਿਓ। ਆ 20 ਲੱਖ ਰੁਪਏ ਦੀ ਲਾਗਤ ਦੇ ਨਾਲ 20 ਲੱਖ ਰੁਪਏ ਦੀ ਲਾਗਤ ਦੇ ਨਾਲ ਚਾਰ ਦੀਵਾਰੀ ਕਲਾਸਰੂਮ ਅਜੇ ਬਣ ਰਹੇ, ਉਹਦਾ ਉਦਘਾਟਨ ਅਜੇ ਬਾਅਦ ਚੋਂ ਕਰਾਂਗੇ। ਸਕੂਲਾਂ ਤੇ ਲੱਗੇ ਹੋਏ ਆ ਜੀ, ਪਾਗਲਾਂ ਵਾਂਗੂ, ਦੀਵਾਨਿਆਂ ਵਾਂਗੂ। ਕੀਰਤਪੁਰ ਸਾਹਿਬ ਦੇ ਪ੍ਰਿੰਸੀਪਲ ਬੈਠੇ ਆ ਸਾਡੇ ਸਤਿਕਾਰਯੋਗ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਾਰੇ ਇੱਕ ਕੀਰਤਪੁਰ ਸਾਹਿਬ ਦੀ ਹੋਰ ਸਾਰੀ ਟੀਮ ਵੀ ਬੈਠੀ ਹੈ। 12 ਕਰੋੜ ਰੁਪਏ ਲਾਗਤ ਲਾ ਕੇ ਸਕੂਲ ਤਿਆਰ ਕਰਵਾ ਰਹੇ। 12 ਕਰੋੜ ਰੁਪਏ, ਪੂਰੇ ਜ਼ਿਲ੍ਹੇ 'ਚ ਇਦਾਂ ਦਾ ਕੋਈ ਸਕੂਲ ਨਹੀਂ ਹੋਊਗਾ। ਹਰ ਸਕੂਲ 'ਚ ਆਲੋਵਾਲ ਦਾ ਸਕੂਲ ਸ਼ਾਨਦਾਰ ਹੋ ਰਿਹਾ, ਕੋਟਬਾਲੇ ਦੇ ਸਕੂਲ, ਸਾਰੇ ਸਕੂਲਾਂ 'ਚ ਲੱਗੇ ਹੋਏ ਆ। ਮੰਗੂਵਾਲ ਦਵਾੜੀ ਦਾ ਸਕੂਲ ਢਾਹ ਕੇ ਨਵਾਂ ਬਣਾ ਰਹੇ ਆ। ਇਹ ਕੰਮ ਕਰ ਰਹੇ ਨੇ ਸਾਡੇ ਬੱਚਿਆਂ ਲਈ। ਤੁਸੀਂ ਸਾਡੇ ਹਲਕੇ 'ਚ ਤਾਂ ਪੰਜ ਸਕੂਲਾਂ 'ਚ ਬੱਸ ਸਰਵਿਸ ਚੱਲਦੀ ਹੈ। ਕਦੀ ਸਰਕਾਰੀ ਸਕੂਲ 'ਚ ਬੱਸ ਸਰਵਿਸ ਦੇਖੀ ਸੀ? ਸਰਕਾਰੀ ਸਕੂਲਾਂ ਸਿਕਿਉਰਿਟੀ ਗਾਰਡ। ਸਾਡੇ ਬੱਚੇ ਜੇਈ ਵਰਗੇ ਇਮਤਿਹਾਨ ਕਲੀਅਰ ਕਰਨ ਲੱਗ ਗਏ, ਸਾਡੇ ਬੱਚਿਆਂ ਨੂੰ ਵਧੀਆ ਯੂਨੀਫਾਰਮ ਮਿਲਣ ਲੱਗ ਗਈ। ਮੇਰਾ ਸੁਪਨਾ ਹੈ ਕਿ ਸਾਡੇ ਬੱਚੇ, ਅੱਜ ਇਹ ਨੀਂਹ ਪੱਥਰ ਤੇ ਇੱਕ ਬਹਾਨਾ ਹੈ ਕਿ ਸਾਰੇ ਆ ਰਹੇ ਹੈ। ਅੱਜ ਸਾਰੇ ਐਮਐਲਏ ਵੱਖ-ਵੱਖ ਸਕੂਲਾਂ 'ਚ ਜਾ ਰਹੇ ਹੈ, ਬੱਚਿਆਂ ਦਾ ਕੌਨਫੀਡੈਂਸ ਵੱਧਦਾ। ਅੱਜ ਇਸ ਸਕੂਲ ਦੇ ਵਿੱਚ ਇੱਕ ਯੰਗ ਆਈਏਐਸ ਆਫੀਸਰ ਆਏ ਹੈ, ਚੰਦਰ ਜੋਤੀ ਜੀ। ਮੈਂ ਚਾਹੂੰਗਾ ਬੱਚਿਆਂ ਨੂੰ ਮਿਲਣ, ਬੱਚਿਆਂ ਨੂੰ ਕੌਨਫੀਡੈਂਸ ਮਿਲਦਾ ਕਿ ਇੱਕ ਆਈਏਐਸ ਆਫੀਸਰ ਕਿੱਦਾਂ ਦਾ ਹੁੰਦਾ। ਯੰਗ ਪੀਸੀਐਸ ਆਏ ਹੈ, ਰੋਪੜ ਦੇ ਐਸਡੀਐਮ ਸਾਹਿਬ, ਉਹ ਮਿਲਣ, ਪਤਾ ਲੱਗੇ ਬੱਚਿਆਂ ਨੂੰ। ਚਲੋ ਮੈਂ ਤਾਂ ਉਹਨਾਂ ਦਾ ਆਪਣਾ, ਮੈਨੂੰ ਮਿਲਦੇ ਰਹਿੰਦੇ ਆ। ਡੀਐਸਪੀ ਸਾਹਿਬ ਖੜੇ ਖੜੇ, ਕੋਈ ਨਾ ਬੱਚਿਆਂ ਨੇ ਇਹਨਾਂ ਨੂੰ ਦੇਖ ਕੇ ਕੋਈ ਪੁਲਿਸ ਵਾਲਾ ਬਣਨਾ ਚਾਹੂਗਾ, ਕੋਈ ਆਈਏਐਸ ਬਣਨਾ ਚਾਹੂਗਾ। ਇਸ ਗੱਲ ਤੋਂ ਤਕਲੀਫ ਹੈ ਕਿ ਇਹ ਸਰਕਾਰੀ ਸਕੂਲਾਂ 'ਚ ਮੇਲੇ ਕਿਉਂ ਲੱਗਣ ਲੱਗ ਗਏ, ਮੈਗਾ ਪੀਟੀਐਮ ਕਿਉਂ ਹੋਣ ਲੱਗ ਗਈ। ਅਸੀਂ ਤਾਂ ਇਦਾਂ ਹੀ ਕੰਮ ਕਰਾਂਗੇ ਜੀ। ਅਗਲੇ 50 ਦਿਨ ਇਹ ਤਿਉਹਾਰ ਚੱਲਣਾ ਹੈ। 12,000 ਸਕੂਲਾਂ ਦੇ ਵਿੱਚ ਜਿਹੜੇ ਹੈ ਉਦਘਾਟਨ ਹੋਣੇ। ਤੇ ਮੈਨੂੰ ਖੁਸ਼ੀ ਇਸ ਗੱਲ ਦੀ, ਜਦੋਂ ਮੈਂ ਲਿਸਟ ਦੇਖ ਰਿਹਾ ਸੀ ਇੱਕ ਕਾਬਲ ਮੰਤਰੀ ਦੀ, ਮੈਂ ਇਹ ਕਹੂੰਗਾ, ਇਹ ਮੈਨੂੰ ਖੁਸ਼ੀ ਹੋਈ। ਮੈਨੂੰ ਡਰ ਸੀ ਕਿਤੇ ਇਹ ਨਾ ਹੋ ਜਾਵੇ ਕਿ ਕਿਤੇ ਅਨੰਦਪੁਰ ਸਾਹਿਬ ਦੂਜੇ ਨੰਬਰ ਤੇ ਆ ਜਾਵੇ। ਮੈਂ ਜਦੋਂ ਲਿਸਟ ਬਣਾਈ ਨਾ ਸਾਰੇ 12,000 ਸਕੂਲਾਂ ਦਾ ਉਦਘਾਟਨ ਹੋਣਾ, ਤੇ ਦੇਖਿਆ ਕਿ Punjab ਦਾ ਕਿਹੜਾ ਹਲਕਾ ਜਿੱਥੇ ਸਭ ਤੋਂ ਵੱਧ ਸਕੂਲਾਂ ਦਾ ਕੰਮ ਹੋਇਆ, ਉਹ ਸ਼੍ਰੀ ਅਨੰਦਪੁਰ ਸਾਹਿਬ ਸੀ। ਕਿਉਂ ਇੱਥੇ ਬੈਠੇ ਲੋਕਾਂ ਨੇ ਮੈਨੂੰ ਉੱਥੇ ਤੱਕ ਪਹੁੰਚਾਇਆ। ਜੇ ਤੁਸੀਂ ਐਮਐਲਏ ਨਾ ਬਣਾਉਂਦੇ ਤਾਂ ਮੈਂ ਮੰਤਰੀ ਹੀ ਬਣਦਾ। ਜਿੱਥੇ ਆਪਾਂ ਇਸ ਧਰਤੀ ਦੀ ਸੇਵਾ ਕਰ ਰਹੇ ਹਾਂ, ਉੱਥੇ ਜਿੰਨਾ ਵਿਕਾਸ ਹੋ ਸਕੇ ਉਹ ਲੱਗੇ ਹੋਏ ਆ। ਉੱਥੇ ਇਹ ਮਾਣ ਤੁਹਾਡੇ ਹਲਕੇ ਨੂੰ ਮਿਲਿਆ ਤੇ ਅੱਜ ਜੋ ਦੁਆਵਾਂ ਜੋ ਸਭ ਮਿਲ ਰਹੀਆਂ, ਇਹ ਇਕੱਲਾ ਹਰਜੋਤ ਬੈਂਸ ਨਹੀਂ, ਇੱਥੇ ਬੈਠੇ ਹਰ ਇੱਕ ਆਮ ਆਦਮੀ ਪਾਰਟੀ ਦੇ ਸਾਥੀ ਦਾ, ਮੇਰੇ ਦੋਸਤਾਂ, ਮੇਰੇ ਭਰਾਵਾਂ ਦਾ, ਤੁਹਾਡਾ ਵੀ ਇੱਕ ਫਰਜ਼ ਹੈ, ਤੁਹਾਡਾ ਵੀ ਭੂਮਿਕਾ ਹੈ, ਤੁਹਾਡੀ ਵੀ ਭੂਮਿਕਾ ਹੈ।